ਕੀਤੀ ਸੀ ਜੇ ਪਾਰਲੀਮੈਂਟ ਵਿੱਚ ਤੁਸੀਂ ਦੇਖਿਆ ਹੋਣਾ ਆਪਣੇ ਦੇਸ਼ ਵਿੱਚ ਅੱਜ ਹਾਲਾਤ ਐ ਜੇ ਬਣ ਗਏ ਐ ਅੱਜ ਪੋਲਿਟਿਕਲ ਪਾਰਟੀਆਂ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾ ਕੇ ਰਾਜ ਕਰਨੀਆਂ ਚਾਹੁੰਦੀਆਂ ਐ ਇੰਨਾ ਵੱਡਾ ਕਮਿਊਨਲ ਡਿਵਾਈਡ ਕਰਨਾ ਚਾਹੁੰਦੇ ਐ ਹਰ ਚੀਜ਼ ਵਿੱਚ ਧਰਮ ਜੋੜਿਆ ਜਾ ਰਿਹਾ ਹੈ ਹਰ ਦੂਜੇ ਧਰਮਾਂ ਤੇ ਸਥਾਨਾਂ ਤੇ ਅਟੈਕ ਕੀਤਾ ਜਾਂਦਾ ਕਿਸ ਵਾਸਤੇ ਵੋਟ ਵਾਸਤੇ ਤੋ ਇੱਕ ਦਿਨ ਡਿਬੇਟ ਚੱਲ ਰਹੀ ਸੀ ਤਾਂ ਮੈਂ ਪਾਰਲੀਮੈਂਟ ਮੈਂ ਕਿਹਾ ਮੈਂ ਕਿਹਾ ਜੀ ਤੁਹਾਨੂੰ ਸਾਰਿਆਂ ਨੂੰ ਸਿੱਖ ਧਰਮ ਤੋਂ ਸਿੱਖਣਾ ਚਾਹੀਦਾ ਹੈ ਆਪਣੇ ਗੁਰੂ ਸਭਾ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਸ਼ਹਾਦਤ ਦਿੱਤੀ ਤੇ ਇੱਥੇ ਆਪਾਂ ਇੱਕ ਦੂਜੇ ਦੇ ਧਰਮ ਨੂੰ ਖਤਮ ਕਰਨ ਤੇ ਲੱਗੇ ਆਂ ਦੇਖੋ ਪੰਜਾਬ ਇੱਕ ਹੈਜਾ ਸੂਬਾ ਹੈ ਭਾਵੇਂ 1984 ਵਿੱਚ ਦਿੱਲੀ ਚ ਕਤਲੇਆਮ ਹੋਏ ਇੱਕ ਸੈਕਸ਼ਨ ਨੇ ਕੀਤੇ ਇੱਕ ਪੋਲਿਟੀਕਲ ਪਾਰਟੀ ਨੇ ਕੀਤੇ ਪਰ ਪੰਜਾਬ ਵਿੱਚ ਕਿਤੇ ਭਾਈਚਾਰਕ ਸਾਂਝ ਨਹੀਂ ਟੁੱਟੀ ਇੱਕ ਇਨਸੀਡੈਂਟ ਤੁਸੀਂ ਨਹੀਂ ਦੇਖ ਸਕਦੇ ਇੱਕ ਦਿਨ ਇੱਕ ਘੰਟਾ ਜਿੱਥੇ ਹਿੰਦੂ ਤੇ ਸਿੱਖ ਭਰਾਵਾਂ ਵਿੱਚ ਕਿਤੇ ਪੰਜਾਬ ਵਿੱਚ ਕੋਈ ਲੜਾਈ ਹੋਈ ਹੋਏ ਭਾਵੇਂ ਬੜੀਆਂ ਤਾਕਤਾਂ ਲਗੀਆਂ ਸੀ ਕਿਉਂਕਿ ਆਪਣੀ ਕੌਮ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਕੌਮ ਹੈ ਆਪਣੀ ਕੌਮ ਵਿੱਚ ਸੇਵਾ ਭਾਵਨਾ ਹੈ ਆਪਣੀ ਕੌਮ ਵਿੱਚ ਜ਼ੁਲਮ ਦੇ ਖਿਲਾਫ ਲੜਨ ਦੀ ਉਹ ਸਪਿਰਟ ਹੈ ਜਿੱਥੇ ਵੀ ਜ਼ੁਲਮ ਹੁੰਦਾ ਹੈ ਜਾਂ ਜਿੱਥੇ ਵੀ ਨੁਕਸਾਨ ਹੁੰਦਾ ਹੈ ਸਭ ਤੋਂ ਪਹਿਲੇ ਆਪਣੀ ਕੌਮ ਉੱਥੇ ਪਹੁੰਚਦੀ ਹੈ ਮੈਂ ਦੇਖ ਰਿਹਾ ਸੀ ਜਦੋਂ ਗੁਜਰਾਤ ਵਿੱਚ ਭੁੱਜ ਵਿੱਚ ਉੱਥੇ ਅਰਥ ਕੋਈ ਕੁਾਈ ਸੀ ਸਭ ਤੋਂ ਪਹਿਲੇ ਆਪਣੇ ਖਾਲਸੇ ਉੱਤੇ ਪਹੁੰਚੇ ਸੀ ਸੇਵਾ ਕਰਨ ਵਾਸਤੇ ਜਿਹੜਾ ਸੁਨਾਮੀ ਆਈ ਸੀ ਤਾਮਿਲਨਾਡੂ ਇੱਥੋਂ ਸਾਰੇ ਲੋਕ ਲੰਗਰ ਲੈ ਕੇ ਸਾਰੀ ਸੇਵਾ ਵਾਸਤੇ ਤੇ ਚ ਕਿਤੇ ਵੀ ਕੋਈ ਸਮੱਸਿਆ ਆਉਂਦੀ ਆ ਦੁਨੀਆ 'ਚ ਵੀ ਹੁੰਦੀ ਆ ਤੁਸੀਂ ਅਮਰੀਕਾ ਕੈਨੇਡਾ ਚੱਲ ਜਾਓ ਮੁਫਤ ਲੰਗਰ ਲਾਉਂਦੇ ਆ ਗਰੀਬਾਂ ਨੂੰ ਮੈਂ YouTube ਤੇ ਕਈ ਵਾਰ ਦੇਖਦਾ ਹੁੰਨਾ ਮੁਫਤ ਲੰਗਰ ਜਾਂ ਮੁਫਤ ਰਾਸ਼ਨ ਵੰਡੇ ਕੈਨੇਡਾ ਵਿੱਚ ਖਾਲਸੇ ਦਾ ਇੱਕ ਨੰਗਲ ਲੱਗਿਆ ਜਿੱਥੇ ਗੋਰੇ ਆਉਣ ਕਾਲੇ ਆਉਣ ਕਿਸੇ ਦੁਸ਼ਮਣ ਦੇ ਲੋਕਾਂ ਨੂੰ ਲਾਈਨਾਂ ਲਾ ਕੇ ਲਈ ਜਾਂਦੇ ਆ ਇਹ ਜੀ ਮਿਸਾਲ ਕਿਤੇ ਨਹੀਂ ਦੇਖੀ ਹੋਣੀ ਤੁਹਾਨੂੰ ਆਪਾਂ ਆਪਣੀ ਵਾਦੀ 2% ਹੈ ਦੇਸ਼ ਵਿੱਚ ਦੁਨੀਆ ਦੇ ਮੁਕਾਬਲੇ ਚ ਆਪਾਂ ਬਹੁਤ ਘੱਟ ਆਪਣੀ ਪਰਸੈਂਟੇਜ ਹੈ ਪਰ ਆਪਣੀ ਕੌਮ ਇੱਕ ਮਿਹਨਤੀ ਕੌਮ ਹੈ ਜਿੱਥੇ ਵੀ ਦੁਨੀਆ 'ਚ ਗਈ ਹੈ ਜਿੱਥੇ ਰਹਿ ਰਹੀ ਹੈ ਉਹਨਾਂ ਨੇ ਆਪਣਾ ਨਾਂ ਕਮਾਇਆ ਹੈ ਆਪਣੇ ਉੱਤੇ ਭਾਵੇਂ ਕਿੰਨੇ ਮਰਜੀ ਇਲਜ਼ਾਮ ਲਾਏ ਹੋਣ ਦੇਖੋ ਅੱਜ ਦੇਸ਼ ਆਜ਼ਾਦ ਹੈ ਸਭ ਤੋਂ ਵੱਡੀਆਂ ਕਰਮਾਨੀਆਂ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਖਾਲਸਾ ਪੰਡੀਆਂ ਜੇ ਗੁਰੂ ਸਾਹਿਬ ਆਪਣੀ ਸ਼ਹਾਦਤ ਨਾ ਦਿੰਦੇ ਨਾ ਰੋਕਦੇ ਔਰੰਗਜ਼ੇਬ ਨੂੰ ਅੱਜ ਪੂਰੇ ਦੇਸ਼ ਪਤਾ ਨਹੀਂ ਕਿਹੜੇ ਲੋਕ ਰਹਿੰਦੇ ਹੋਣੇ ਸੀ ਇੱਥੇ Hindu ਧਰਮ ਨੂੰ ਬਚਾਉਣ ਵਾਲੇ ਉਹ ਸ਼ਹਾਦਤ ਹੈ ਨਹੀਂ ਤਾਂ ਅੱਜ ਦੇਸ਼ ਉਹ ਨਹੀਂ ਹੋਣਾ ਸੀ ਜੋ ਅੱਜ ਹੈ ਪਰ ਆਪਣੇ ਨਾਲ ਭਾਵੇਂ ਮਾਕੇਰੇ ਸੀ ਭਾਵੇਂ 2% ਆਬਾਦੀ ਹੈ ਪੰਜਾਬ ਦੀ 50% ਫੂਡ ਗ੍ਰੇਨਸ ਆਪਾਂ ਪੂਰੇ ਦੇਸ਼ ਨੂੰ ਇਕੱਲਾ ਪੰਜਾਬ ਦਿੰਦਾ ਹੈ 2% ਲੈਂਡ ਏਰੀਆ ਤੇ ਸਰਾ 50% ਤੋਂ ਵੱਧ ਫੂਡ ਗ੍ਰੇਨਸ ਆਪਾਂ ਪੇਸ਼ ਕਰਦੇ ਆਂ ਆਪਾਂ ਨੂੰ ਨਸ਼ੇੜੀ ਕਹਿ ਦਣਗੇ ਆਪਾਂ ਨੂੰ ਕੁਛ ਕਰ ਦਣਗੇ ਟੈਰਰਿਜ਼ਮ ਕਹਿਣਗੇ ਟੈਰਰਿਸਟ ਹੈ ਇਹ ਹੈ ਮੈਂ ਕਹਨਾ ਆਪਣਾ ਦੇਸ਼ ਹੈ ਸਭ ਤੋਂ ਵੱਡੇ ਦੇਸ਼ ਭਗਤ ਆਪਾਂ ਹੈ ਆ ਜਿਹੜੀ ਦੇਸ਼ ਦੀ ਆਜ਼ਾਦੀ ਹੋਈ ਜੋ ਕੁਰਬਾਨੀਆਂ ਦਿੱਤੀਆਂ ਜੋ ਸੰਘਾਇਥੇ ਮੌਤਾਂ ਹੋਈਆਂ ਜੋ ਹਜ਼ਾਰਾਂ ਲੋਕ ਭੈਣ ਭਰਾ ਆਪਣੇ ਕਤਲ ਹੋਏ ਆਉਂਦੇ ਜੋ ਜਾਇਦਾਦਾਂ ਤੰਤਬਾਈ ਹੋਈਆਂ ਆਪਣੀ ਹੋਈਆਂ ਤਮਲਾਡੂ ਨੂੰ ਕੀ ਫਰਕ ਪਿਆ ਜਦੋਂ ਦੇਸ਼ ਜਾਦ ਹੋਇਆ ਮੱਧ ਪ੍ਰਦੇਸ਼ ਨੂੰ ਕੋ ਪਤਾ ਹੀ ਨਹੀਂ ਲੱਗਿਆ ਹੋਣਾ ਕਰਨਾਟਕ ਨੂੰ ਤਾਂ ਪਤਾ ਹੀ ਲੱਗਿਆ ਹੋਣਾ ਕਿਵੇਂ ਦੇਸ਼ ਜਾਦ ਹੋ ਗਿਆ ਜੇ ਦੇਸ਼ ਜਾਦ ਹੋਇਆ ਤੇ ਮੈਂ ਇੱਕ ਫਿਗਰਸ ਦੇਖ ਰਿਹਾ ਸੀ ਮੈਂ ਅੱਜ ਮੈਂ ਕਿ ਅੰਗਰੇਜ਼ਾਂ ਦੇ ਟਾਈਮ 'ਚ 121 ਬੰਦੇ ਅੰਗਰੇਜ਼ਾਂ ਨੇ ਫਾਂਸੀ ਚੜਾਈ ਸੀ ਉਹਨਾਂ ਵਿੱਚੋਂ 93 ਸਿੱਖ ਸੀ 121 ਚੋਂ 93 ਸਿੱਖ ਸੀ ਕਾਲਾ ਪਾਣੀ ਦੀ ਜੇਲ ਮੈਨੂੰ ਲੱਗਦਾ ਤੁਹਾਡੇ ਵਿੱਚ ਬਹੁਤ ਘੱਟ ਲੋਕ ਹੈ ਜਿੱਥੇ ਗਏ ਹੋਣੇ ਕੋਈ ਕਿੰਨੇ ਕੁ ਲੋਕ ਹੈ ਗਏ ਕਾਲਾ ਪਾਣੀ ਦੇ ਐਂਡਮਨ ਮੈਂ ਵੱਡੇ ਬਾਦਲ ਸਾਹਿਬ ਉਹਨਾਂ ਨੇ ਗਏ ਸੀ ਤੇ ਤੁਸੀਂ ਕਾਲਾ ਪਾਣੀ ਜਾਉਣਾ ਆਨੰਦ ਐਂਡਮਨ ਨਿਕੋਬਾਰ ਆਇਲੈਂਡ ਜਿੱਥੇ ਜੇਲ ਹੈ ਤੂੰ ਦੇਖ ਲੋ ਉੱਥੇ ਜੇਲ ਦੇ ਉੱਤੇ ਨਾਂ ਲਿਖੇ ਹੈ ਕਿੰਨੂ-ਕਿੰਨੂ ਰੱਖਿਆ ਗਿਆ ਟੋਟਲ ਕਾਲਾ ਪਾਣੀ ਦੀ ਜੇਲ੍ਹ ਚ 2664 ਲੋਕਾਂ ਨੂੰ 2664 ਲੋਕਾਂ ਨੂੰ ਅੰਦਰ ਰੱਖਿਆ ਗਿਆ ਸੀ ਜੇਲ੍ਹ ਚ ਅੰਗਰੇਜ਼ਾਂ ਨੇ ਉੱਥੇ ਭੇਜਿਆ ਸੀ ਉੱਥੇ ਉਹਨਾਂ ਨੂੰ ਭੇਜਦੇ ਸੀ ਜਿਨ੍ਹਾਂ ਤੋਂ ਜ਼ਿਆਦਾ ਖਤਰਾ ਹੁੰਦਾ ਸੀ ਤੇ ਉਹਨਾਂ ਵਿੱਚੋਂ 2147 2600 ਤੋਂ 2147 ਸਿੱਖ ਸੀ ਫਿਰ ਸਾਨੂੰ ਪਾੜ ਬਣਾਉਣਗੇ ਕਿ ਦੇਸ਼ ਦੀ ਆਜ਼ਾਦੀ ਜਾਂ ਦੇਸ਼ ਕੀ ਦਾ ਹੈ ਦੇਖੋ ਆਪਣੇ ਵਿੱਚ ਮੀਰੀ ਪੀਰੀ ਦਾ ਸਿਧਾਂਤ ਆਪਣ ਗੁਰੂ ਸਾਹਿਬ ਨੇ ਦਿੱਤਾ ਕਿਉਂ ਦਿੱਤਾ ਉਹਦਾ ਅਸਰ ਅੱਜ ਦੇਖਣ ਨੂੰ ਮਿਲ ਰਿਹਾ ਹੈ ਮੀਰੀ ਪੀਰੀ ਦਾ ਸਿਧਾਂਤ ਕੀ ਸੀ ਜੇ ਧਰਮ ਨੂੰ ਪ੍ਰੋਟੈਕਸ਼ਨ ਵਾਸਤੇ ਪੋਲਿਟিক্যাল ਪਾਵਰ ਦੀ ਲੋੜ ਹੈ ਤੁਸੀਂ ਸਾਰੇ ਬਹੁਤ ਸਾਰੇ ਤੁਸੀਂ ਮੇਰੇ ਬਜ਼ੁਰਗ ਹੋ ਤੁਸੀਂ ਸਾਰੇ ਜਾਣਦੇ ਹੋ ਕਿ ਐਸਜੀਪੀਸੀ ਕਿਵੇਂ ਬਣੀ ਤੇ ਸ਼ਰੋਮਨੀ ਕਾਲਜ ਕਿਉਂ ਬਣਾਇਆ ਗਿਆ ਐਸਜੀਪੀਸੀ ਤੁਸੀਂ ਸਾਰੇ ਜਾਣਦੇ ਹੋ ਕਿ ਪਹਿਲੇ ਮਹੰਤਾਂ ਦਾ ਗੁਰੂ ਘਰਾਂ ਤੇ ਸਾਰੇ ਗੁਰੂ ਘਰਾਂ ਤੇ ਮਹੰਤਾਂ ਦਾ ਕਬਜ਼ਾ ਸੀ ਅਜੇ ਗਲਤ ਕੰਮ ਕਰਦੇ ਸੀ ਜਿਹੜਾ ਆਪਾਂ ਸਟੇਜ ਤੇ ਵੀ ਨਹੀਂ ਕਹਿ ਸਕਦੇ ਸ਼ਰਮ ਆਉਂਦੀ ਕਹਿੰਦੇ ਆਪਣੇ ਉਦੋਂ ਬਜ਼ੁਰਗਾਂ ਨੇ 104-5 ਸਾਲ ਪਹਿਲੇ ਇਕੱਠੇ ਹੋ ਕੇ ਮਹੰਤਾਂ ਤੋਂ ਆਜ਼ਾਦ ਕਰਾਏ ਗੁਰੂ ਘਰ ਸਾਰੇ ਆਪਣੇ ਆਜ਼ਾਦ ਤਾਂ ਕਰਾ ਲੇ ਦੇਖੋ ਕਿੰਨੇ ਬਜ਼ੁਰਗ ਸਿਆਣੇ ਸੀ ਉਹ ਕਹਿੰਦੇ ਆਜ਼ਾਦ ਤਾਂ ਕਰਾ ਲੇ ਅੱਗੇ ਤੋਂ ਨਾ ਹਮਲਾ ਹੋ ਜੇ ਆਪਾਂ ਆਪਣੀ ਇੱਕ ਸਿਆਸੀ ਪਾਰਟੀ ਥਾਤੀ ਤਾਕਤ ਬਣਾਈਏ ਤੇ ਸ਼ਰੋਂ ਇੱਕ ਮਹੀਨੇ ਬਾਅਦ ਹੀ ਦੇਖੋ ਐ ਜੀ ਪੀ ਸੀ ਬਣਦੇ ਇੱਕ ਮਹੀਨੇ ਬਾਅਦ ਹੀ ਸ਼੍ਰੋਮਣੀ ਅਕਾਲੀ ਦਲ ਬਣਾਇਆ ਗਿਆ ਆ ਸ਼੍ਰੋਮਣੀ ਅਕਾਲੀ ਦਲ ਕੋਈ ਪੋਲਿਟਿਕਲ ਪਾਰਟੀ ਨਹੀਂ ਹੈ ਜਿਵੇਂ ਕਾਂਗਰਸ ਹੈ ਇਹ ਹੈ ਉਹ ਹੈ ਇਹਦੇ ਮਗਰ ਇੱਕ ਇਤਿਹਾਸ ਹੈ ਇਹਦੇ ਮਗਰ ਇੱਕ ਸੋਚ ਹੈ ਇਹਦੇ ਮਗਰ ਇੱਕ ਜ਼ੁਮਵਾਰੀ ਹੈ ਆ ਸਿੱਖ ਕੌਮ ਦੀ ਫੌਜ ਹੈ ਜਿਹੜੀ ਆਪਾਂ ਨਵੀਂ ਜਨਰੇਸ਼ਨ ਜਿਹੜੀ ਆ ਗਈ ਹੈ ਹੌਲੀ-ਹੌਲੀ ਭੁੱਲਦੀ ਜਾ ਰਹੀ ਹੈ ਸ਼੍ਰੋਮਣੀ ਕਰਤਾਰ ਸਿੰਘ ਇਸ ਲਈ ਬਣਾਇ ਸੀ ਸ਼੍ਰੋਮਣੀ ਕਾਲੇ ਦਲ ਇਹੋ ਚਾਬੀਆਂ ਦਾ ਮੋਰਚਾ ਆਜ਼ਾਦੀ ਤੋਂ ਪਹਿਲੇ ਜਿੱਤਿਆ ਸੀ ਮਹਾਤਮਾ ਗਾਂਧੀ ਨੇ ਪਹਿਲੀ ਚਿੱਠੀ ਲਿਖੀ ਸੀ ਇਕਾਲੀ ਦਲ ਦੇ ਪ੍ਰਧਾਨ ਨੂੰ ਕਿ ਤੁਸੀਂ ਦੇਸ਼ ਦੀ ਪਹਿਲੀ ਆਜ਼ਾਦੀ ਦੀ ਲੜਾਈ ਜਿੱਤ ਗਏ ਹੋ ਦੇਖੋ ਕਿ ਕਿੰਨੀਆਂ ਕੁਰਬਾਨੀਆਂ ਦੇਣੀਆਂ ਪਈਆਂ ਆਪਾਂ ਨੂੰ ਜਿਹੜਾ ਹੁਣ ਆ ਦਿੱਲੀ ਗੁਰਦੁਆਰਾ ਕਮੇਟੀ ਵੀ ਹੈ ਨਾ ਇੱਥੇ ਵੀ ਪਹਿਲੇ ਉਹ ਦੂਜਿਆਂ ਦਾ ਕਬਜ਼ਾ ਸੀ ਮੰਨਤਾ ਦਾ ਜਿਹੜੇ ਅੱਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਐ ਤੁਹਾਨੂੰ ਪਤਾ ਕਿਹਨੇ ਬਣਾਈ ਐ ਸ਼੍ਰੋਮਣੀ ਕਾਲੀਦਲ ਨੇ ਪੰਜਾਬ ਚੋਂ ਆ ਕੇ ਆਪਣੇ ਇੱਥੇ ਮੋਰਚੇ ਲਾਏ ਇੱਥੇ ਮੋਰਚੇ ਲਾਏ ਤੇ ਇਥੋਂ ਦੇ ਗੁਰੂ ਘਰਾਂ ਨੂੰ ਆਜ਼ਾਦ ਕਰਾ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਕਿਸ ਵਾਸਤੇ ਕਿ ਕੌਮ ਨੂੰ ਆਪਣਾ ਹੱਕ ਹੋਣਾ ਚਾਹੀਦਾ ਆਪਣੇ ਕੌਮ ਗੁਰੂ ਘਰਾਂ ਦੀ ਸੇਵਾ ਕਿਵੇਂ ਹੋਣੀ ਚਾਹੀਦੀ ਹੈ ਤੇ ਮਰਿਆਦਾ ਕੀ ਹੋਣੀ ਚਾਹੀਦੀ ਹੈ ਤੇ ਤੁਸੀਂ ਤੁਹਾਨੂੰ ਸ਼ਾਇਦ ਪਤਾ ਨਾ ਹੋਏ ਆਪਣੇ ਬਲਵਿੰਦਰ ਸਿੰਘ ਪੁੰਦੜ ਸਾਹਿਬ ਪਹਿਲੇ ਜਥੇ ਜਿਹੜੇ ਆਪਣੇ ਸਾਡੇ ਮੇਰੇ ਆਪਣੇ ਸਾਥੀ ਹੈ ਜਿਹੜੇ ਮੇਰੇ ਤੋਂ ਪਹਿਲੇ ਥੋੜੀ ਦੇਰ ਵਾਸਤੇ ਪ੍ਰਧਾਨ ਵੀ ਸੀ ਤੇ ਹੁਣ ਆਪਣੇ ਦਿੱਲੀ ਦੇਖ ਰਹੇ ਸਾਰੇ ਜਾਣਦੇ ਪੁੰਦੜ ਸਾਹਿਬ ਨੂੰ ਸਭ ਤੋਂ ਪਹਿਲੇ ਜਥੇ ਚ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਣਾਉਣ ਦੇ ਪਹਿਲੇ ਜਥੇ ਚ ਉਹ ਗਏ ਸੀ ਮਕਸਦ ਕੀ ਸੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੀ ਮੈਨੇਜਮੈਂਟ ਕੌਮ ਕੋ ਲਈ ਆਏ ਆਪਣੀ ਕੌਮ ਹੈ ਜਿਹੜੀ ਕੱਲੀ ਆਪਣੀ ਕੌਮ ਹੈ ਦੁਨੀਆ ਵਿੱਚ ਜਿਹੜਾ ਡੈਮੋਕਰੈtic ਤਰੀਕੇ ਨਾਲ ਇਲੈਕਸ਼ਨ ਰਾਈ ਆਮ ਸਿੱਖ ਵੋਟ પાਕੇ ਕਮੇਟੀ ਬਣਾਉਂਦਾ ਆਪਣੇ ਗੁਰੂ ਘਰਾਂ ਦੀ ਇਸ ਮਰਿਆਦਾ ਰੱਖਣ ਵਾਸਤੇ ਸੇਵਾ ਕਰਨ ਵਾਸਤੇ ਸਾਰੇ ਪ੍ਰਬੰਧ ਕਰਨ ਵਾਸਤੇ ਆ ਕੌਮ ਦੀ ਜਾਇਦਾਦ ਹੈ ਤੇ ਮੈਂ ਅੱਜ ਇਹ ਕਹਿਣਾ ਚਾਹਣਾ ਕਿ ਜਿਹੜੀਆਂ ਕੌਮ ਦੀਆਂ ਇੰਸਟੀਚੂਨਸ ਹੈ ਆਪਣੀ ਕੌਮ ਦਾ ਫਰਜ਼ ਹੈ ਉਹਨਾਂ ਇੰਸਟੀਟਿਊਸ਼ਨਸ ਨੂੰ ਪ੍ਰੋਟੈਕਟ ਕਰਨਾ ਉਹਨਾਂ ਦੇ ਖਿਲਾਫ ਬੋਲਣਾ ਸਹੀ ਮੈਨੇ ਤੇ ਗਲਤ ਹੈ ਭਾਵੇਂ ਸ਼੍ਰੋਮਣੀ ਅਕਾਲੀ ਦਲ ਹੈ ਕੌਮ ਦੀ ਇੰਸਟੀਟਿਊਸ਼ਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਆ ਆਪਣਾ ਮਿਨੀ ਪਾਰਲੀਮੈਂਟ ਹੈ ਸਿਆਣੇ ਕਹਿੰਦੇ ਆ ਜੇ ਕਿਸੇ ਦੇ ਪੇਕੇ ਤਕੜੇ ਹੋਣ ਨਾ ਸਹਰੇ ਘਰ ਇੱਜ਼ਤ ਕਰਦਾ ਹੈ ਥੋੜੇ ਸਾਰੇ ਆਪਾਂ ਜੁਨੀਏਬ ਜੁਨੀਆ ਜੋ ਆਪਾਂ ਭੈਣ ਭਰਾ ਬੈਠੇ ਆ ਆਪਣੇ ਪੀਕੇ ਪੰਜਾਬ ਐ ਪਰ ਹੋਇਆ ਕੀ ਤਾਕਤਾਂ ਇੰਨੀਆਂ ਲੱਗੀਆਂ ਉਹਨਾਂ ਨੇ ਦੇਖ ਲਿਆ ਕਿ ਆ ਕੌਮ ਬਹਾਦਰ ਕੌਮ ਐ ਐਸ ਕੌਮ ਨੂੰ ਕਿਵੇਂ ਕੰਟਰੋਲ ਕੀਤਾ ਜਾਏ ਉਹ ਕਹਿੰਦੇ ਐਸ ਕੌਮ ਨੂੰ ਐ ਕੰਟਰੋਲ ਕਰ ਸਕਦੇ ਆ ਇਨ੍ਹਾਂ ਗੁਰੂ ਘਰਾਂ ਤੋਂ ਜਿੱਥੋਂ ਤਾਕਤ ਆਉਂਦੀ ਆ ਉਹਨਾਂ ਤੇ ਕੰਟਰੋਲ ਕਰ ਲੋ ਦੇਖੋ ਕਿੰਨਾ ਬ੍ਰੇਨ ਤਾਕਤ ਲੱਗੀ ਐ ਹੁਣ ਜੇ ਗੁਰੂ ਘਰਾਂ ਤੇ ਆਪਣਾ ਕੰਟਰੋਲ ਕਰ ਲੈਣਗੇ ਮਰਿਆਦਾ ਕੌਂ ਕਰ ਲੈਣਗੇ ਤੇ ਆਪਾਂ ਸਿਰ ਝਕਾਉਣੇ ਆ ਦੇਖੋ ਕਿੰਡੀ ਵੱਡੀ ਸਾਜ਼ਿਸ਼ ਹੈ ਹੁਣ ਤੁਸੀਂ ਹੌਲੀ ਹੌਲੀ ਦੇਖੋ ਕਿਵੇਂ ਚਲਦੇ ਚਲਦੇ ਤਖਤ ਹਜ਼ੂਰ ਸਾਹਿਬ ਜੀ ਦਾ ਜਿਹੜਾ ਐਕਟ ਹੈ ਉਹ ਬਦਲਿਆ ਗਿਆ ਪਹਿਲੇ ਐਕਟ ਵਿੱਚ ਮੈਨੂੰ ਲੱਗਦਾ ਹੈ ਤਿੰਨਾਂ ਚਾਰ ਮੈਂਬਰ ਸ਼੍ਰੋਮਣੀ ਗੁਰਦੁਆਰਾ ਪੰਜ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਮਿਨੇਟ ਕਰਦੀ ਸੀ ਮੈਨੇਜਮੈਂਟ ਵਾਸਤੇ ਚੀਫ ਖਾਲਸਾ ਦਰਬਾਰ ਆਪਣੀ ਕੌਮ ਦੀ ਇੱਕ ਹੋਰ ਜੱਥੇ ਇੰਸਟੀਟਿਊਸ਼ਨ ਆ ਉਹਦੇ ਮੈਂਬਰ ਹੁੰਦੇ ਸੀ ਜਿਹੜੇ ਸਿੱਖ ਮੈਂਬਰ ਪਾਰਲੀਮੈਂਟ ਹੈ ਪੂਰੇ ਹਿੰਦੁਸਤਾਨ ਵਿੱਚ ਉਹ ਸਿੱਖ ਪਾਰਲੀਮੈਂਟ ਮੈਂਬਰਾਂ ਵਿੱਚੋਂ ਪਾਰਲੀਮੈਂਟ ਦੇ ਮੈਂਬਰ ਜਾਂਦੇ ਸੀ ਸਿੱਖਾਂ ਸਿੱਖ ਨਮਾਇਦੇ ਨਾਮਿਨੇਟ ਹੁੰਦੇ ਸੀ ਮਹਾਰਾਸ਼ਟra ਤੋਂ ਸਿੰਘ ਸਭਾਵਾਂ ਤੋਂ ਵਿੱਚ ਮੈਂਬਰ ਹੁੰਦੇ ਸੀ ਸਾਰੇ ਇੱਕ ਸਾਊਥ ਇੰਡੀਆ ਤੋਂ ਮੈਂਬਰ ਆ ਕੇ ਕਮੇਟੀ ਬਣੀ ਸੀ ਉਹਨਾਂ ਨੇ ਕਿਹਾ ਕਿ ਇਹ ਇਹਦੇ ਤੱਕ ਕੰਟਰੋਲ ਕਰੋ ਉਹ ਐਕਟ ਹੀ ਬਦਲ ਦਿੱਤਾ ਉਹਨਾਂ ਨੇ ਹੁਣ ਕੀ ਕਰਤਾ ਕਿ ਸਾਰੇ ਮੈਂਬਰ ਨਾਮਿਨੇਟ ਕੀਤੇ ਜਾਣਗੇ ਮਹਾਰਾਸ਼ਟਰ ਸਰਕਾਰ ਤੋਂ ਕੋਈ ਮਰਜ਼ੀ ਆਪਣੇ ਜਿਹੜੇ ਕੌਮ ਵਿੱਚ ਬਹੁਤ ਅਜਿਹੇ ਲੋਕ ਹੈ ਜਿਹੜੇ ਗਨਮੈਨਾਂ ਪਿੱਛੇ ਦੋ ਗਨਮੈਨ ਪਿੱਛੇ ਬਹਿ ਜਾਣ ਬੰਦੂਕ ਵਾਲੇ ਉਹਦੇ ਕਰਕੇ ਆਪਣੀ ਕੌਮ ਨੂੰ ਛੱਡ ਜਾਂਦੇ ਆ ਛੋਟੀ ਛੋਟੀ ਚੇਅਰਮੈਨੀ ਕਰਕੇ ਛੱਡ ਜਾਂਦੇ ਆ ਉਹ ਜਿਹੇ ਬੰਦੇ ਕਈ ਉਥੇ ਪ੍ਰਧਾਨ ਬਣੇ ਆ ਜਿਹੜੇ ਪਤਿਤ ਐ ਜਿਨ੍ਹਾਂ ਨੂੰ ਮਰਿਆਦਾ ਦਾ ਨਹੀਂ ਪਤਾ ਉਵੇਂ ਹੋ ਰਿਹਾ ਪਟਨਾ ਸਾਹਿਬ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਥੋੜੀ ਅਕਾਲੀ ਦਲ ਤੇ ਚੁਣੀ ਹੋਈ ਕਮੇਟੀ ওই ਤੁਸੀਂ ਦੂਜੇ ਪਾਸੇ ਭੇਜ ਦਿਓ ਤੁਸੀਂ ਜਾਣਾ ਆਪਣੇ ਆਪ ਜਾਇਓ ਕੋਈ ਸਿਆਸੀ ਪੋਲਿਟਿਕਸ ਜਿਹਨੇ ਕਰਨੀ ਐ ਉਹ ਕਿਸੇ ਪਾਰਟੀ ਜਾ ਕੇ ਕਰ ਸਕਦਾ ਪਰ ਜਿੱਥੇ ਗੁਰੂ ਦਾ ਗੱਲ ਐ ਜਿੱਥੇ ਆਪਣੇ ਸਿੱਖੀ ਦੀ ਗੱਲ ਹੈ ਜੇ ਉਹ ਹੀ ਤੁਸੀਂ ਆਪਣੀ ਸਾਰੀ ਇੰਸਟੀਚਿਊਨ ਕਿਸੇ ਦੇ ਹੋਰ ਪੁਲੇ ਛੱਡ ਜੋ ਆ ਬਰਦਾਸ਼ਤ ਕਰਨਾ ਬਹੁਤ ਔਖਾ ਹੈ ਦੇਖੋ ਅੰਗਰੇਜ਼ਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਤੋੜ ਸਕੇ ਪਰ ਇਹਨਾਂ ਨੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣਾ ਕਮੇਟੀ ਬਣਾਤੀ ਅੱਜ ਤੱਕ ਨਹੀਂ ਹੋਇਆ ਕਾਨੂੰਨ ਦੇ ਖਿਲਾਫ ਜਿੰਨੇ ਕਾਨੂੰਨ ਦੀਆਂ ਧਜੀਆਂ ਸਾਰੀਆਂ ਹੀ ਟੋੜ ਦਿੱਤੀਆਂ ਹੋ ਹੀ ਨਹੀਂ ਸਕਦਾ ਸੀ ਚਾਰ ਸਟੇਟਾਂ ਦਾ ਐਕਟ ਸਟੇਟ ਗਵਰਨਰ ਕਰ ਹੀ ਨਹੀਂ ਸਕਦੀ ਐ ਪਰ ਕਰਤਾ ਆ ਆਪਣੇ ਬੈਠੇ ਐ ਕਿਥੇ ਸੱਤ ਲੋਕ ਮੈਂਬਰ ਕਿਥੇ ਆਪਣੇ ਤੇ ਲੋਕ ਆ ਬੈਠੇ ਐ ਸਾਡੇ ਹਰਿਆਣਾ ਕਮੇਟੀ ਦੇ ਮੈਂਬਰ ਐ ਇਹਨਾਂ ਨੂੰ ਪੁੱਛੋ ਕੌਣ ਬਣਾਉਂਦਾ ਜੀ ਉੱਥੇ ਪ੍ਰਧਾਨ ਹਰਿਆਣੇ ਦਾ ਮੁੱਖ ਮੰਤਰੀ ਕਮੇਟੀ ਕੌਣ ਚਲਾਉਂਦਾ ਫੈਸਲਾ ਕਰਦਾ ਹਰਿਆਣੇ ਦਾ ਮੁੱਖ ਮੰਤਰੀ ਕੀ ਆ ਕਮੇਟੀ ਦਾ ਮੈਂ ਪ੍ਰਧਾਨ ਹੋਊਗਾ ਆ ਮੈਂਬਰ ਹੋਊਗਾ ਆ ਆ ਹੋਊਗਾ ਫਿਰ ਉਹ ਵੀ ਦੱਸਣਗੇ ਕਿ ਮਰਿਆਦਾ ਕੀ ਹੋਊਗੀ ਜਦੋਂ ਕਿਸਾਨ ਐਜੀਟੇਸ਼ਨ ਸੀ ਤੁਸੀਂ ਹੈਰਾਨ ਰਹਿ ਜਾਓਗੇ ਕਿਉਂਕਿ ਕਮੇਟੀ ਹੁਣ ਐਜੀਪੀਸੀ ਕੋਲ ਕੌਮ ਕੋਲ ਹੈ ਨਹੀਂ ਸੀ ਹਰਿਆਣਾ ਪੁਲਿਸ ਗੁਰੂਕਰਾਂਜ ਰਹਿ ਰਹੀ ਸੀ ਕਿਉਂਕਿ ਕਮੇਟੀ ਉਹਨਾਂ ਕੋਲ ਹੀ ਸੀ ਐਜੀਪੀਸੀ ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਪਰ ਪ੍ਰਮਾਤਮਾ ਦੀ ਮੇਰੇ ਮੈਂਬਰ ਸਾਡੇ ਤਕੜੇ ਐ ਬਹੁਤ ਤਾਕਤਾਂ ਲਗੀਆਂ ਅਕਾਲੀ ਦਲ ਨੂੰ ਦੋ ਫਾੜ ਕਰਨ ਵਾਸਤੇ ਜੋ ਤੁਸੀਂ ਇੱਕ ਮੈਂ ਜਾਨਣਾ ਨਹੀਂ ਚਾਹੁੰਦਾ ਜੋ ਆਪਣੇ ਵਿੱਚ ਆ ਸਾਲ ਚ ਗੁਜ਼ਰਿਆ ਸੋ ਮੇਰੀ ਜਿਹੜੀ ਆ ਗੱਲ ਕਹਿਣ ਦਾ ਤਾਂ ਆਪਣੇ ਗੁਰੂ ਸਭਾਨ ਨੇ ਉਹ ਕੌਮ ਪੈਦਾ ਕੀਤੀ ਜਿਹੜੀ ਇੱਕ ਬਹਾਦਰ ਕੌਮ ਜਿਹੜੀ ਸੇਵਾ ਕਰਨ ਵਾਲੀ ਕੌਮ ਜ਼ੁਲਮ ਦੇ ਖਿਲਾਫ ਲੜਨ ਵਾਲੀ ਕੌਮ ਪਰ ਹੌਲੀ ਹੌਲੀ ਜਿਵੇਂ ਪੀੜੀਆਂ ਅੱਗੇ ਆਉਂਦੀਆਂ ਜਨਰੇਸ਼ਨਾਂ ਆਉਂਦੀ ਰਹੀ ਅੱਜ ਲੋੜ ਹੈ ਇੰਨਾ ਸੈਮੀਨਾਰਾਂ ਚ ਬੱਚਿਆਂ ਨੂੰ ਲਾਉਂਦੀ ਆਪਣੀ ਆਪਣੀ ਜਿਹੜੀ ਨਵੀਂ ਜਨਰੇਸ਼ਨ ਆ ਉਹਨੂੰ ਪਤਾ ਨਹੀਂ ਆਪਣੀ ਕੌਮ ਦੀ ਸਹਾਦਤ ਕੀ ਹੈ ਆਪਣੀ ਹਿਸਟਰੀ ਕੀ ਹੈ ਆਪਾਂ ਆਪ ਗੁਰੂ ਘਰ ਚਲੇ ਜਾਂਦੇ ਆ ਜਿੰਨੇ ਸਮਾਗਮ ਆਉਂਦੇ ਆਪ ਚਲੇ ਜਾਂਦੇ ਬੱਚਿਆਂ ਨੂੰ ਨਹੀਂ